ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਗਿਆਨੀ ਸੰਤ ਸਿੰਘ ਮਸਕੀਨ ਹਨੀ ਕੀ ਬਾਤ ਸੀ ਇਹਾਂ ਦੀ ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ ਸੀ ਅੱਜ ਸਾਡੇ ਵਿੱਚ ਮੌਜੂਦ ਨਹੀਂ ਇਸ ਦੁਨੀਆ ਤੋਂ ਤਸ਼ਰੀਫ ਲੈ ਗਏ ਹਨ ਲੇਕਿਨ ਅੱਜ ਵੀ ਉਹਨਾਂ ਦੀ ਜਿਹੜੇ ਕਥਾ ਨਾ ਸੁਣ ਕੇ ਬੜਾ ਸਰੂਰ ਆਉਂਦਾ ਬਹੁਤ ਹੀ ਆਨੰਦ ਆਉਂਦਾ ਬਹੁਤ ਸਾਰੇ ਐਸੇ ਸਵਾਲ ਹੁੰਦੇ ਜਾਂ ਬਹੁਤ ਸਾਰੀਆਂ ਐਸੀਆਂ ਉਲਝਣਾਂ ਹੁੰਦੀਆਂ ਜਿਹੜੀਆਂ ਦਿਮਾਗ 'ਚ ਫਸੀਆਂ ਹੁੰਦੀਆਂ ਕਿਸੇ ਵੀ ਦੂਸਰੇ ਧਰਮ ਨੂੰ ਲੈ ਕੇ ਆਪਣੇ ਧਰਮ ਦੇ ਬਾਰੇ ਤੇ ਇਨਸਾਨ ਨੂੰ ਬਹੁਤ ਜ਼ਿਆਦਾ ਪਤਾ ਹੁੰਦਾ ਹੈ ਲੇਕਿਨ ਦੂਸਰੇ ਧਰਮਾਂ ਦੇ ਬਾਰੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੇ ਇਨਸਾਨ ਨੂੰ ਨਹੀਂ ਪਤਾ ਲੇਕਿਨ ਜਦੋਂ ਇਨਸਾਨ ਗਿਆਨੀ ਸੰਸੀ ਮਸਕੀਨ ਹੁੰਦੇ ਵਰਗੇ ਜਿਹੜੇ ਇਹ ਇੱਕ ਬਿਹਤਰੀਨ ਆਲਮ ਹੁੰਦੇ ਨਾ ਉਹਨਾਂ ਨੂੰ ਸੁਣਦਾ ਹੈ ਗਿਆਨੀ ਹੁੰਦੇ ਹੈ ਉਹਨਾਂ ਨੂੰ ਸੁਣਦਾ ਤੇ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਦੀਆਂ ਤੇ ਗਿਆਨੀ ਸੰਸੀ ਮਸਕੀਨ ਹੁੰਦੇ ਆ ਮੈਂ ਬਹੁਤ ਸਾਰੀਆਂ ਕਥਾ ਸੁਣੀਆਂ ਬਾਕੀ ਬਹੁਤ ਹੀ ਆਨੰਦ ਤੇ ਸਰੂਰ ਹੁੰਦਾ ਉਹਨਾਂ ਦੀ ਕਥਾ ਸੁਣ ਕੇ ਪਰ ਅੱਜ ਜਿਹੜਾ ਨਾ ਅੱਜ ਦੀ ਕਥਾ ਤੇ ਅੱਜ ਦੀ ਕਥਾ ਵੀ ਹੈ ਤੇ ਨਾਲ ਇੱਕ हट ਕੇ ਥੋੜੀ ਚੀਜ਼ ਹੈ ਕਿ ਉਹਨਾਂ ਦਾ ਅੱਜ ਇੱਕ ਇੰਟਰਵਿਊ ਵੀ ਹੈ ਇੱਕ ਐਂਕਰ ਉਹਨਾਂ ਦਾ ਇੰਟਰਵਿਊ ਲੈ ਰਿਹਾ ਉਹਦੇ ਵਿੱਚੋਂ ਲਾਈਵ ਆਣ ਕੇ ਆਪਣੇ ਦੱਸਦੇ ਪਏ ਗੱਲਾਂ ਸਿੱਖੀ ਜਮ ਦੇ ਬਾਰੇ ਦੱਸਦੇ ਪਏ ਹੈ ਬਾਕੀ ਬਾਅਦ ਇੱਕ ਕਥਾ ਨਾਲ ਕਥਾ ਵੀ ਬਿਆਨ ਕੀਤੀ ਜਾ ਰਹੀ ਹੈ ਯਾਨੀ ਕਿ ਅੱਜ ਦੀ ਜਿਹੜਾ ਇੰਟਰਵਿਊ ਤੇ ਕਥਾ ਨਾ ਬਹੁਤ ਹੀ ਜ਼ਬਰਦਸਤ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਆਜ ਦਾ ਇੰਟਰਵਿਊ ਤੇ ਕਥਾ ਬਾਅਦ ਕਰਾਂਗੇ ਇਸ ਤੇ ਵਿਚਾਰ ਸਿੱਖ ਧਰਮ ਭਾਵੇਂ ਨਵੀਨ ਧਰਮ ਹੈ ਸੈਂਟੀਫਿਕ ਧਰਮ ਹੈ ਆਧੁਨਿਕ ਧਰਮ ਹੈ ਪਰ ਸਾਡੇ ਕੋਲੇ ਆਲਾ ਪ੍ਰਚਾਰ ਕਰਨ ਦੀ ਘਾਟ ਕਰਕੇ ਸਿੱਖ ਧਰਮ ਉਹਨਾਂ ਨਾਲ ਫੈਲ ਰ ਸਕਿਆ ਜਿੰਨਾ ਫੈਲਣਾ ਚਾਹੀਦਾ ਸੀ ਔਰ ਸਾਡੇ ਕੋਲੇ ਆਲਾ ਪ੍ਰਚਾਰ ਕਰਨ ਦੇ ਵਿੱਚੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਕਿਹੋ ਜਿਹਾ ਪ੍ਰਚਾਰਕ ਨੇ ਜਿਨ੍ਹਾਂ ਦੇ ਸ਼ਬਦਾਂ ਦੀ ਜਾਦੂਗਰੀ ਅਤੇ ਉਸ ਜਾਦੂਗਰੀ ਦੇ ਅਰਥ ਇਸ ਤਰੀਕੇ ਨਾਲ ਲੋਕਾਂ ਨੂੰ ਲੀਨ ਕਰ ਦਿੰਦੇ ਨੇ ਲੋਕ ਮੰਤਰ ਮੁਕਤ ਹੋ ਕੇ ਸੁਣਦੇ ਨੇ ਔਰ ਮਸਮਰਾਇਜ਼ ਹੋ ਜਾਂਦੇ ਨੇ ਉਸ ਤੋਂ ਬਾਅਦ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕਥਾ ਦਾ ਔਰ ਸਿੱਖ ਧਰਮ ਦੇ ਪ੍ਰਚਾਰ ਦਾ ਅਸਰ ਪਿਆ ਅੱਜ ਉਹ ਸਾਡੇ ਨਾਲ ਨੇ ਤੇ ਅਨਾਰ ਨਾਲ ਗੱਲਬਾਤ ਹੋਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਸਕੀਨ ਸਾਹਿਬ ਤੁਹਾਡੇ ਜਿਹਨੀ ਕਥਾ ਉਸ ਦੇ ਵਿੱਚ ਅਸੀਂ ਸੁਣਦੇ ਰਹੇ ਨੇ ਜੀ ਕਿ ਰੱਬ ਇੱਕ ਹੈ ਫਿਰ ਕੀ ਇਹ ਗੱਲ ਹੈ ਕਿ ਹਰ ਧਰਮ ਦਾ ਪ੍ਰਚਾਰ ਕਰੇ ਕਿ ਕਹਿੰਦਾ ਕਿ ਸਾਡੇ ਧਰਮ ਚਾ ਉਹ ਅਸੀਂ ਰੱਬ ਨੂੰ ਬਣਾਉਨੇ ਜਿਸ ਰਸਤੇ ਤੇ ਮਨੁੱਖ ਚੱਲ ਚੁਕੇ ਆਉਂਦਾ ਹੈ ਉਸ ਦੀ ਵਕੀਫੀਅਤ ਉਸ ਦੇ ਕੋਲ ਆਉਂਦੀ ਹੈ ਔਰ ਉਸੇ ਰਸਤੇ ਨਾਲ ਉਸ ਦਾ ਮੌ ਵੀ ਹੋ ਜਾਂਦਾ ਹੈ ਮذਬ ਸਾਰੇ ਇੱਕ ਰਸਤੇ ਨੇ ਜਿਵੇਂ ਵੱਖ-ਵੱਖ ਰਸਤਿਆਂ ਤੋਂ ਨਦੀਆਂ ਚੱਲ ਕੇ ਸਾਗਰ ਤੱਕ ਪਹੁੰਚਦੀਆਂ ਨੇ ਵੱਖ-ਵੱਖ ਤੌਰ ਤਰੀਕਿਆਂ ਨਾਲ ਮਨੁੱਖ ਪਰਮਾਤਮਾ ਤੱਕ ਪਹੁੰਚਿਆ ਹੈ ਇਹਦੇ ਵਿੱਚ ਕੁਝ ਨਦੀਆਂ ਐਸੀਆਂ ਹੁੰਦੀਆਂ ਬਹੁਤ ਲੰਬੀਆਂ ਵਕਤੇ ਸਾਗਰ ਤੱਕ ਪਹੁੰਚਦੀਆਂ ਨੇ ਸ਼ਾਰਟ ਰਸਤਾ ਪਨਾਂਦੀਆਂ ਨੇ ਪਹੁੰਚ ਜਾਂਦੀਆਂ ਨੇ ਭਗਵਨ ਗੁਰਨਾਮਿਕ ਦੇਵ ਜੀ ਮਹਾਰਾਜ ਦਾ ਇਹ ਸਿਧਾਂਤ ਸੀ ਜੀਵਨ ਬਹੁਤ ਛੋਟਾ ਹੈ ਔਰ ਇਸ ਛੋਟੇ ਜੀਵਨ ਵਿੱਚ ਪਰਿਵਾਰ ਦੇ ਸੰਬੰਧ ਕਾਰੋਬਾਰੀ ਰਿਸ਼ਤੇ ਦੁਨਿਆਵੀ ਰਿਸ਼ਤੇ ਨਿਭਾਉਂਦੇ ਹੋਇਆ ਮਨੁੱਖ ਨੇ ਪਰਮਾਤਮਾ ਨਾਲ ਜੁੜਨਾ ਹੈ ਤਾਂ ਐਸਾ ਲੰਬਾ ਰਸਤਾ ਨਾ ਹੋਵੇ ਕਿ ਜੀਵਨ ਮੁੱਕ ਜਾਏ ਤੇ ਜੀਵਨ ਪਰਮ ਜੀਵਨ ਤੱਕ ਨਾ ਪਹੁੰਚ ਸਕੇ ਇਸ ਵਾਸਤੇ ਇਹ ਨਵੇਂ ਧਰਮ ਮਹਾਨ ਧਰਮ ਇਸ ਵਾਸਤੇ ਮਹਾਨ ਹੈ ਇਹ ਸਾਫ ਕਹਿ ਰਿਹਾ ਹੈ ਇੱਕ ਚਿੱਤ ਜਾਂ ਇੱਕ ਛਣ ਦਿਹਾਉ ਕਾਲ ਫਾਸਕੇ ਵਿੱਚ ਨਾ ਆਇਓ ਮਨ ਦੀ ਕਾਗਰਤਾ ਦੇ ਨਾਲ ਅਗਰ ਉਸ ਇੱਕ ਨਾਲ ਜੁੜ ਗਿਆਂ ਤਾਂ ਫਿਰ ਸਾਰਾ ਬ੍ਰਹਿਮੰਡ ਇੱਕ ਦਿਖਾਈ ਦੇਗਾ ਕਿ ਜਦ ਸਭ ਇੱਕ ਦਿਖਾਈ ਦੇਗਾ ਤਾਂ ਫਿਰ ਵਿਤਕਰਾ ਕਿਸ ਨਾਲ ਭੇਦ ਭਾਅ ਕਿਸ ਨਾਲ ਸਾਰੇ ਰੋਗਾਂ ਦਾ ਸਾਰੇ ਵਿਤਕਰਾਂ ਦਾ ਸਾਰੇ ਖੂਨ ਖਰਾਬੇ ਦਾ ਇਲਾਜ ਗੁਰੂ ਨਾਨਕ ਨੇ ਇਹੀ ਦੱਸਿਆ ਇੱਕ ਨਾਲ ਜੁੜਨਾ ਪਰ ਇੱਕ ਨਾਲ ਜੁੜਨ ਵਾਸਤੇ ਰਸਤਾ ਲੰਬਾ ਨਹੀਂ ਕਰਨਾ ਛੋਟਾ ਸਿਰਤ ਨੂੰ ਸ਼ਬਦ ਨਾਲ ਜੋੜ ਕੇ ਉਸ ਇੱਕ ਦੇ ਸਰੂਪ ਨੂੰ ਪ੍ਰਾਪਤ ਕਰਨਾ ਕਿਉਂ ਨਹੀਂ ਮਰਤੇ ਔਰ ਦਸਬੰਦ ਅਜ਼ਲਾਤ ਬਣਿਆ ਹੋਇਆ ਹੈ ਔਰ ਜਦੋਂ ਵੀ ਬਾਕੀ ਦੇ ਧਰਮਾਂ ਦੇ ਵਿੱਚ ਇਸਾਈ ਧਰਮ ਦੇ ਜਿਹੜੇ ਕ੍ਰਿਸਚੀਅਨ ਨੇ ਸ਼ਾਦੀ ਕਰਦੇ ਨੇ ਤਾਂ ਔਰਤ ਦੀ ਆਈ ਡੂ ਰਜ਼ਾਮੰਦੀ ਲਈ ਜਾਂਦੀ ਹੈ ਇਸਲਾਮ ਦੇ ਵਿੱਚ ਵੀ ਔਰਤ ਦੀ ਸਬ ਕਬੂਲ ਹੈ ਰਜ਼ਾਮੰਦੀ ਲਈ ਜਾਂਦੀ ਹੈ ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਔਰਤ ਦੀ ਰਜ਼ਾਮੰਦੀ ਨਹੀਂ ਲਈ ਜਾਂਦੀ ਬੇਸ਼ੱਕ ਉਹਦੀ ਇਮਪਲਾਈਡ ਕੰਸੈਂਟ ਹੋਵੇ ਪਰ ਉੱਥੇ ਪੁੱਛਿਆ ਨਹੀਂ ਜਾਂਦਾ ਨਹੀਂ ਇਹ ਵੀ ਅਸੀਂ ਇੱਕ ਪਹਿਲੂ ਦੇਖਿਆ ਹੈ ਇਸਲਾਮ ਦੇ ਵਿੱਚ ਤਿੰਨ ਦਫਾ ਪੁਰਸ਼ ਤਲਾਕ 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 ਕਹਿ ਦੇ ਔਰਤ ਦਾ ਤਲਾਕ ਹੋ ਗਿਆ ਇਹ ਔਰਤ ਕੋਲ ਨਹੀਂ ਪੁੱਛਿਆ ਜਾਂਦਾ ਕਿ ਮੈਂ ਤੈਨੂੰ ਤਲਾਕ ਦੇਵਾਂ ਕਿ ਨਾ ਦੇਵਾਂ ਸਿਰਫ ਤਿੰਨ ਦਫਾ ਆਖਿਆ ਤਲਾਕ ਹੋ ਗਿਆ ਉਹਦੇ ਦਰਦ ਦਰਦੀਆਂ ਠੋਕਰਾਂ ਹੁੰਦੀਆਂ ਨੇ। ਤੋਂ ਜਿੰਨੀ ਸੁਤੰਤਰਤਾ ਮੈਂ ਸਮਝਦਾ ਸਿੱਖ ਧਰਮ ਵਿੱਚ ਹੈ ਇਤਨੇ ਨਹੀਂ ਹੈ ਹੋਰ ਕਿਦਰ ਯੱਗੋ ਪਵਿੱਤ Hindu عورت ਨਹੀਂ ਕਰ ਸਕਦੀ। ਵੇਦ ਪਾਠ Hindu عورت ਲਈ ਮਨਾਈ ਹੈ। ਲੇਕਿਨ ਸਿੱਖ ਬੀਬੀ ਲਈ ਤਾਂ ਕੋਈ ਮਨਾਈ ਨਹੀਂ। ਉਹ ਕੁਛ ਵੀ ਪਾਠ ਕਰ ਸਕਦੀ ਹੈ, ਪੂਜਾ ਕਰ ਸਕਦੀ ਹੈ। ਹੁਣ ਦਰਬਾਰ ਸਾਹਿਬ ਦੇ ਚੋਕੀਰਤਨ ਵੀ ਕਰ ਸਕਦੀ ਹੈ। ਇਹ ਵੀ ਅੱਗੇ ਹੋ ਗਏ ਮਨਜੀ ਸਾਹਿਬ ਤੇ ਪਹਿਲੇ ਹੀ ਕਰਦੀਆਂ ਸਨ। ਔਰ ਗਾਇ ਨਹੀਂ ਸਕਦਾ ਉਹ ਤੋ ਮੁਖੀ ਹੋ ਸਕਦੀ ਹੈ ਧਾਰਮਿਕ ਤੌਰ ਤੇ ਮੁਖੀ ਹੋ ਸਕਦੀ ਹੈ ਜਿਹੜੇ 22 ਮਸੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ ਉਹਦੇ ਚ ਤਿੰਨ ਬੀਬੀਆਂ ਨੇ ਉਹ ਪ੍ਰਚਾਰਕ ਸਨ ਵਿਸ਼ਵਾਸੇਤ ਬਰਾਬਰੀ ਦਾ ደረጃ ਜੋ ਹੈ ਚੱਲ ਰਿਹਾ ਹੈ ਐਸਾ ਕੋਈ ਨਹੀਂ ਹੈ ਕਿ ਬਾਕੀ ਧਰਮਾਂ ਚ ਕੁਸਤੰਤਰਤਾ ਜ਼ਿਆਦਾ ਹੈ ਬਲਕੇ ਨਿਊਜ਼ੀਲੈਂਡ ਦੇ ਵਿੱਚ ਮੈਂ ਸਮਝਦਾ 50 ਸਾਲ ਪਹਿਲੇ ਕਿਦਰੇ ਇਸਤਰੀ ਨੂੰ ਵੋਟ ਪਾਣ ਦਾ ਹੱਕ ਦਿੱਤਾ ਗਿਆ ਇਸ ਤਰੀਕਾ ਨਾਲ ਸਾਰੀ ਜਗਤ ਦੁਨੀਆ ਦੇ ਵਿੱਚ ਗੱਲ ਪਹਿਲੀ ਹੈ ਪਰ ਮਾਂ ਇਸ ਤੀ ਨੂੰ ਬਰਾਦਰੀ ਦਾ ਹੱਕ ਤੇ ਗੁਰੂ ਨਾਨਕ ਨੇ ਜਨਮ ਦੇ ਦਿੱਤਾ ਹੈ ਆਦ ਕਾਲ ਤੋਂ ਹੀ ਗਏ ਦਿੱਤਾ ਹੈ ਔਰ ਸਾਫ਼ ਕਹਿ ਦਿੱਤਾ ਹੈ ਰਾਜੇ અવਤਾਰ ਮਹਾਨ ਨੇ ਪਰ ਰਾਜੇ અવਤਾਰਾਂ ਨੂੰ ਜਨਮ ਦੇਣ ਵਾਲੇ ਵੀ ਮਹਾਨ ਹੈ ਉਹਦੀ ਕੁੱਖ ਕਿੰਨੀ ਪਵਿੱਤਰ ਹੋਵੇਗੀ ਇੱਕ અવਤਾਰ ਨੇ ਉਸਦੀ ਕੁੱਖ ਨੂੰ ਚੁਣਿਆ ਇੱਕ ਮਹਾਨ ਵਿਦਵਾਨ ਨੇ ਉਸਦੀ ਕੁੱਖ ਨੂੰ ਚੁਣਿਆ ਤੇ ਉਹ ਖਾਨ ਵੀ ਮਹਾਨ ਹੈ ਜਿਹਦੇ ਚ ਹੀਰੇ ਨਿਕਲਦੇ ਨੇ ਮੌਤੇ ਨਿਕਲਦੇ ਨੇ ਇਸਤਰੀ ਦੀ ਆਪਣੇ ਥਲ ਤੇ ਮਾਨਤਾ ਹੈ ਪੁਰਸ਼ ਦੀ ਆਪਣੇ ਥਲ ਤੇ ਮਾਨਤਾ ਔਰਤ ਦੀ ਬਰਾਬਰੀ ਦੀ ਜਦ ਗੱਲ ਚੱਲਦੀ ਹੈ ਜੀ ਤਾਂ ਅੱਜ ਕੱਲ ਜਿਹੜੀਆਂ ਪੜੀਆਂ ਲਿਖੀਆਂ ਉੱਤਰੀ ਅਮਰੀਕਾ ਦੀ ਯੂਰਪ ਦੀ ਸਿੱਖ ਬੀਬੀਆਂ ਨੇ ਉਹ ਸਵਾਲ ਪੁੱਛਤੀਆਂ ਨੇ ਕਿ ਅਨੰਦ ਕਾਰਜ ਦੀ ਰਸਮ ਦੇ ਦੌਰਾਨ ਸਾਨੂੰ ਪਿੱਛੇ ਹੀ ਕਿਉਂ ਚੱਲਣਾ ਪੈਂਦਾ ਚਾਰੇ ਲਾਵਾਂ 'ਚ ਬਰਾਬਰ ਕਿਉਂ ਨਹੀਂ ਚੱਲ ਸਕਦੀਆਂ ਜਾਂ ਦੋ ਲਾਵਾਂ 'ਚ ਅਸੀਂ ਅੱਗੇ ਕਿਉਂ ਨਹੀਂ ਹੋ ਸਕਦੇ ਇਸ ਨੂੰ ਅੱਗੇ ਪਿੱਛੇ ਨਹੀਂ ਮੰਨਣਾ ਚਾਹੀਦਾ ਕਾਰਨ ਹੈ آخر શરીર ਦੇ ਵਿੱਚ ਕੁਝ ભેਦ ਪਰੀਪੂਰਣ ਪਰਮਾਤਮਾ ਨੇ ਪਾਇਆ ਹੈ। ਮਨ ਦੇ ਵਿੱਚ ਵਿਭਾਗ ભેਦ ਪਾਇਆ ਪਰਕ ਪੁਰਸ਼ ਦੇ ਵਿੱਚ ਪ੍ਰਦਾਨ ਹੁੰਦੀ ਹੈ ਤੇ ਭਾਵਨਾ ਜਿਹੜੀ ਹੈ ਉਹ ਇਸਤਰੀ ਚ ਪ੍ਰਦਾਨ ਹੁੰਦੀ ਹੈ। ਗਿਆਨ ਪ੍ਰਦਾਨ ਪੁਰਸ਼ਾਂ ਦਾ ਇਹ ਹੀ ਕਾਰਨ ਹੈ ਕਿ ਦੁਨੀਆ ਦੇ ਵੱਡੇ ਵੱਡੇ ਅਜੂਬੇ ਧਰਮ ਗ੍ਰੰਥ ਗਿਆ ਵਿਚਾਰ ਦੇ ਗ੍ਰੰਥ ਪੁਰਸ਼ਾਂ ਦੇ ਰਚੇ ਹੋਣੇ ਇਸਤਰੀਆਂ ਦੇ ਬਹੁਤ ਥੋੜੇ। ਲੇਕਿਨ ਉਸ ਦੀ ਸਵਾਲ ਇਸਤਰੀਆਂ ਦੁਆਰਾ ਹੋਈ ਹੈ ਕਿਉਂਕਿ ਉਹਦੇ ਅੰਦਰ ਭਾਵਨਾ ਹੁੰਦੀ ਹੈ ਭਾਵਨਾ ਸ਼ਰਦਾ ਭਰੋਸਾ ਇਹ ਗਿਆਨ ਦੇ ਪਿੱਛੇ ਚਲੇ ਨਾ ਕਿ ਗਿਆਨ ਭਰੋਸੇ ਦੇ ਪਿੱਛੇ ਚਲੇ ਫਿਰ ਭਰੋਸਾ ਤੇ ਭਟਕਾ ਦੇਗਾ ਭਰੋਸਾ ਗਿਆਨ ਤੋਂ ਬਿਨਾ ਅੰਧਾ ਹੋਵੇਗਾ ਗਿਆਨ ਅੱਖਾਂ ਹੈ ਤੇ ਭਰੋਸਾ ਪੈਰ ਹੁੰਦੇ ਨੇ ਪੈਰਾਂ ਨੂੰ ਅੱਖ ਚਾਹੀਦੀ ਹੈ ਔਰ ਅੱਖਾਂ ਨੂੰ ਪੈਰ ਚਾਹੀਦੇ ਨੇ ਪੈਰ ਬਾਅਦ ਵਿੱਚ ਕਦਮ ਪੁੱਟਣ ਪਹਿਲੇ ਅੱਖਾਂ ਵੇਖਣ ਤੋ ਇਥੋਂ ਇਹ ਅਧਿਆਤਮ ਰੂਪ ਸੀ ਕਿ ਅੱਖ ਪਹਿਲੇ ਅੱਗੇ ਪੈਰ ਪਿੱਛੇ ਇਹ ਨਹੀਂ ਪੈਰ ਤੇ ਅੱਗੇ ਹੋ ਜਾਣ ਅੱਖਾਂ ਪਿੱਛੇ ਉਹਨ ਕੋਈ ਦੇਖੀ ਹੈ ਨਹੀਂ ਤੇ ਕਦਮ ਚੱਲ ਉਹ ਭਟਕ ਜਾਏਗਾ ਅੰਧੀ ਸ਼ਰਦਾ ਜੋ ਹੈ ਭਟਕਦੀ ਇਸ ਰੂਪ ਰೇಖਾ ਨਾਲ ਐਸਾ ਬਣਾਇਆ ਗਿਆ ਨਾ ਕਿ ਇਸਤਰੀ ਪਛੜੀ ਹੋਈ ਹੈ ਜਾਂ ਪੁਰਸ਼ ਬਹੁਤ ਅੱਗੇ ਹੈ ਨਹੀਂ ਇਹ ਗੱਲ ਨਹੀਂ ਅਸੀਂ ਬਚਪਨ ਤੋਂ ਪਰਲ ਕਰਦੇ ਆਏ ਜੀ ਕਿ ਜਦੋਂ ਸਾਡੇ ਹੱਕ ਨਹੀਂ ਮਿਲਦੇ ਤਾਂ ਸ੍ਰੀ ਸਾਹਿਬ ਤਲਵਾਰ ਤੂੰ ਲੈਣੀ ਚਾਹੀਦੀ ਹੈ ਸਾਡੇ ਧਰਮ ਦੇ ਮੁਤਾਬਕ ਪਰ ਅੱਜ ਦੇ ਆਧੁਨਿਕ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨਾ ਹੈ ਸਾਮਣੇ ਨਹੀਂ ਜਾ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਹਿੱਸਾ ਦੇ ਨਾਤੇ ਦਹਿਸ਼ਤਗਰਦ ਕਿਹਾ ਜਾ ਰਿਹਾ ਇੱਕ ਮੁਲਕ ਦਾ ਵਹਿਸ਼ਤ ਕਰ ਦੂਸਰੇ ਮੁਲਕ ਦਾ ਹਕ ਲੈ ਵਾਲਾ ਬਣ ਸਕਦਾ ਹੈ ਕਸੂਰ ਕੀ ਅਕਸਪਣਾਵਾਂਗੇ ਦੇਖੋ ਨਾ ਹਥਿਆਰ ਬਦਲਦੇ ਹੁੰਦੇ ਨੇ ਕਿਸੇ ਵਕਤ ਮਨੁੱਖ ਨੇ ਨਾ ਖੁਨ ਨੂੰ ਨਾ ਹਥਿਆਰ ਦੀ ਤਰ੍ਹਾਂ ਵਰਤਿਆ ਦੰਦਾ ਨੂੰ ਇਹਦੇ ਦੇ ਹੱਥੇ ਚ ਲਾਠੀ ਆਈ ਫਿਰ ਬਰਛਾ ਆਇਆ ਤਲਵਾਰ ਆਈ ਤੋਪ ਆਈ ਬੰਦੂਕ ਆਈ ਅੱਜ ਤਰਕ ਦਾ ਜ਼ਮਾਨਾ ਹੈ ਵਿਚਾਰ ਦਾ ਜ਼ਮਾਨਾ ਹੈ ਵਿਚਾਰ ਵੀ ਹਥਿਆਰ ਹੈ ਵਿਚਾਰ ਦੇ ਰਾਹੀਂ ਦਲੀਲ ਦੇ ਰਾਹੀਂ ਆਪਣੇ ਪੱਖ ਨੂੰ ਜਗਤ ਦੇ ਸਾਹਮਣੇ ਰੱਖਣਾ ਸੰਸਾਰ ਦੇ ਸਾਹਮਣੇ ਰੱਖਣਾ ਇਹ ਹਿੰਸਾ ਨਹੀਂ ਪਾਵੇ ਵਿਚਾਰ ਨਾਲ ਕਿਸੇ ਦੇ ਵਿਚਾਰ ਨੂੰ ਪਛਾੜ ਦੇਣਾ ਇੱਕ ਸਿਆਣਾ ਮਨੁੱਖ ਕਹੇਗਾ ਇਹ ਵੀ ਹਿੰਸਾ ਕਿਸੇ ਦੇ ਵਿਚਾਰਾਂ ਦੀ ਹੱਤਿਆ ਹੈ ਪਰ ਤਲਵਾਰ ਨਾਲ ਹਥਿਆਰ ਨਾਲ ਅਗਰ ਜ਼ਮਾਨਾ ਬਦਲਿਆ ਹੈ ਤਾਂ ਅੱਜ ਵਿਚਾਰ ਵੀ ਬੜੀ ਪ੍ਰਧਾਨਤਾ ਹੈ ਆਪਣੇ ਹੱਕ ਨੂੰ ਵਿਚਾਰ ਵੰਦੇ ਰਾਹੀ ਪ੍ਰਚਾਰ ਕਰਕੇ ਵਿਚਾਰਾਂ ਦੇ ਰਾਹੀ ਰੱਖ ਕੇ ਪ੍ਰਾਪਤ ਕਰਨ ਦਾ ਹੱਕ ਤੇ ਹਰ ਇੱਕ ਨੂੰ ਹੈ ਵਿਚਾਰ ਵੀ ਹਥਿਆਰ ਹੈ ਔਰ ਜਿਤਨਾ ਵੱਡਾ ਵਿਚਾਰ ਹਥਿਆਰ ਆਉਂਦਾ ਹੈ ਸ਼ਾਇਦ ਹਥਿਆਰ ਵੀ ਇਤਨਾ ਵੱਡਾ ਹਥਿਆਰ ਹੋਵੇ ਸ਼ਸਤਰ ਕੇ ਉਦੀਨ ਹੈ ਰਾਜ ਸਹੀ ਬਾਤ ਕੋਈ ਸਤਾ ਜਦ ਕੋਈ ਸਤਾ ਪ੍ਰਾਪਤ ਹੋ ਜਾਏ ਕੋਈ ਰਾਜपाट ਪ੍ਰਾਪਤ ਹੋ ਜਾਏ ਉਹਦੀ ਹਿਫਾਜ਼ਤ ਵਾਸਤੇ ਤੇ ਫਿਰ ਹਥਿਆਰ ਚਾਹੀਦੇ ਹੁੰਦੇ ਨੇ ਸ਼ਸਤਰ ਚਾਹੀਦੇ ਹੁੰਦੇ ਨੇ ਨਹੀਂ ਤੇ ਕੋਈ ਵੀ ਜ਼ਮੀਨ ਹਥਿਆਲੇਗਾ ਕੋਈ ਵੀ ਪਾਣੀ ਹਥਿਆਲੇਗਾ ਕੋਈ ਵੀ ਜ਼ਾਇਦਾਦ ਹਟਿਆ ਲੇਗਾ ਦਨ ਸੰਪਦਾ ਲੁੱਟ ਲੇਗਾ ਜ਼ਮੀਨ ਤੇ ਕਬਜ਼ਾ ਕਰ ਲੇਗਾ ਉਹ ਤੇ ਇੱਕ ਵੱਡੇ ਪੱਦਰ ਤੇ ਉਸ ਹਕੂਮਤ ਦਾ ਫਰਜ਼ ਬਣ ਜਾਂਦਾ ਹਥਿਆਰਾਂ ਦੇ ਰਾਹੀਂ ਆਪਣੇ ਮੁਲਕ ਦੀ ਹਿਫਾਜ਼ਤ ਕਰਨਾ ਰਾਜ ਬਿਨਾਂ ਨਾ ਧਰਮ ਚਲੇ ਹੈ ਔਰ ਧਰਮ ਬਿਨਾਂ ਸਭ ਦਲੇ ਮਲੇ ਇਨ੍ਹਾਂ ਦੇ ਅਰਥ ਜਿਹੜੇ ਕੀਤੇ ਜਾਂਦੇ ਨੇ ਸਮਝੇ ਜਾਂਦੇ ਨੇ ਉਹ ਇਹ ਨਹੀਂ ਹੈ ਇਹਨਾਂ ਨੂੰ ਸ਼ਲਾਮ ਨਾਲ ਪੜਨਾ ਹੈ ਰਾਜ ਬਿਨਾ ਨਾ ਧਰਮ ਚਲੇ ਹੈ ਬਿਨਾ ਧਰਮ ਕੋ ਰਾਜ ਨਹੀਂ ਚੱਲਦਾ ਰਾਜ ਬਿਨਾ ਨਾ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਮਲੇ ਹੈ ਦੂਜੀ ਪੰਕਤੀ ਇਹ ਗੱਲ ਖੁੱਲ ਧਰਮ ਤੋਂ ਬਿਨਾ ਰਾਜਨੀਤੀ ਲੋਗਾਂ ਨੂੰ ਪੈਰਾਂ ਦੇ ਥੱਲੇ ਲਿਤਾੜੇਗੀ ਬੇਇਨਸਾਫੀ ਕਰੇਗੀ ਜ਼ੁਲਮ ਕਰੇਗੀ ਰਾਜਨੀਤੀ ਵਿੱਚ ਉਹ ਬਨ ਇਨਸਾਫ ਆਏਗਾ ਜਦੋਂ ਧਰਮ ਦੇ ਨਾਲ ਚਲੇਗੀ ਕੋ ਧਰਮ ਰਾਜਨੀਤੀ ਨਾਲ ਜੋੜਨਾ ਹੈ ਤਾਂ ਕਿ ਹਰ ਇੱਕ ਨੂੰ ਇਨਸਾਫ ਮਿਲੇ ਧਰਮ ਸਮਾਜ ਪਰਿਵਾਰ ਨਾਲ ਜੋੜਨਾ ਹੈ ਤਾਂ ਕਿ ਕਲਕਲੇਸ਼ਨ ਨਾ ਹੋਵੇ ਔਰ ਧਰਮ ਨੂੰ ਵਪਾਰ ਨਾਲ ਜੋੜਨਾ ਹੈ ਤਾਂ ਕਿ ਬੇਈਮਾਨੀ ਤੇ ਠੱਗੀ ਨਾ ਹੋਏ। ਯਾਨੀ ਸਵਰਗ ਨਰਕ ਹੈਗੇ ਨਹੀਂ ਕੋਈ ਇਹੋ ਜਿਹਾ ਸਵਰਗ ਜਿਹੜਾ ਨੀਲੇ ਅਸਮਾਨ ਦੇ ਉੱਪਰ ਵਰਗ ਨਰਕ ਤੇ ਮੈਂ ਰਹਿਉ। ਸਤਗੁਰੂ ਦੇ ਪ੍ਰਸਾਦ ਚਰਨ ਕਮਲ ਕੀ ਮੋਦ ਮੈਂ ਰਹਉ ਅੰਤ ਅਰ ਆਦ। ਜ਼ਿੰਦਗੀ ਦੁੱਖਾਂ ਵਿੱਚ ਬੀਤੀ ਤੌਰੀਏ ਖਾਣ ਨੂੰ ਭੋਜਨ ਨਹੀਂ ਪਹਿਨਣ ਨੂੰ ਕਪੜਾ ਨਹੀਂ ਸਰਦੀ 'ਚ ਤੜਪ ਰਿਹਾ ਹੈ ਗਰਮੀ 'ਚ ਤੜਪ ਰਿਹਾ ਹੈ ਹੋਰ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੋਰ ਕਿਸ ਨੂੰ ਨਰਕ ਕਹਿੰਦੇ ਨੇ ਉਹ ਨਰਕ ਭੋਗ ਰਿਹਾ ਹੈ। ਨਰਕ ਦੇ ਜੀਰੇ ਲੇਕਿਨ ਇਹ ਸਾਰੀਆਂ ਸਹੂਲਤਾਂ ਮੌਜੂਦ ਨੇ ਉਹ ਸਵਰਗ ਵਿੱਚ ਹੈ ਲੇਕਿਨ ਨਾਮ ਜਬ ਕੇ ਮਨੁੱਖ ਨਰਕ ਸਵਰਗ ਦੁੱਖ ਸੁਖ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ ਉਹ ਇੱਕ ਤੀਜੀ ਅਵਸਥਾ ਹੈ ਆਨੰਦ ਔਰ ਉਹ ਅਪਕਾ ਸਕੇ ਜਿਹਨੂੰ ਜ਼ਬਾਨ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਲੋਕੀ ਕਹਿੰਦੇ ਅਖੀਰ ਮੈਂ ਪੁੱਛਣਾ ਚਾਹਣਾ ਜੀ ਕਿ ਜਦੋਂ ਵੀ ਅਸੀਂ ਕਥਾ ਸੁਣ ਜਾਂਦੇ ਹਾਂ ਚਾਹੇ ਤੁਹਾਡੀ ਆ ਜਾਂ ਕੋਈ ਹੋਰ ਪ੍ਰਚਾਰਕ ਨੇ ਉੱਥੇ 40 ਸਾਲ ਤੋਂ ਉੱਪਰ ਦੇ ਲੋਕ ਹੀ ਜ਼ਿਆਦਾਤਰ ਹੁੰਦੇ ਨੇ ਨੌਜਵਾਨਾਂ ਨੂੰ ਸਿੱਖ ਧਰਮ ਦਾ ਪ੍ਰਚਾਰ ਸੁਣ ਲਈ ਕਿ ਮੇਂ ਪ੍ਰੇਰਿਆ ਜਾ ਸਕਦਾ ਇਸ ਤਰ੍ਹਾਂ ਜਿਵੇਂ ਬੱਚੇ ਨੂੰ ਭੋਜਨ ਪਾਣੀ ਚਾਹੀਦਾ ਹੈ ਬੱਚੇ ਨੂੰ ਭਜਨ ਵੀ ਚਾਹੀਦਾ ਹੈ ਜਵਾਨ ਦੀ ਖੁਰਾਕ ਕੁਝ ਹੋਰ ਹੋ ਜਾਂਦੀ ਹੈ ਠੀਕ ਹੈ ਭਜਨ ਵਿੱਚ ਵੀ ਵਾਦਾ ਚਾਹੀਦਾ ਹੈ ਭਜਨ ਤੇ ਜਨਮ ਤੋਂ ਚਾਹੀਦਾ ਪਰ ਜਨਮ ਤੋਂ ਬੱਚਾ ਜੈਸੇ ਆਪ ਖੁਦ ਦੁੱਧ ਦੀ ਤਲਾਸ਼ ਨਹੀਂ ਕਰ ਸਕਦਾ ਮਾਂ ਪਿਲਾਂਦੀ ਉਸ ਨੂੰ ਇਸ ਤਰ੍ਹਾਂ ਗੋਦ ਦੇ ਸਸ ਬੱਚੇ ਨੂੰ ਵਾਹਿਗੁਰੂ ਨਾਮ ਦੀ ਲੋਰੀ ਮਾਂ ਦੇਵੇ تاکہ واحد ہوئے ہو جیسے جیسے ہوئے جی میں او دی پر اگر بھجن دی بکھ نہ پیدا ہوئے پی بھوجن دی بکھ پیدا ہو پی بندہ سریر دے تلتے تندرست ہے من دے تلتے روگی ہے بیمار ہے سواستے بکھ نہیں ہے یہ ست اس سواستے ہے کہ پی بکھ پیدا ہو جائے ਔਰ ਮਨੁੱਖ ਨਾਮ ਜਪਣ ਲੱਗ ਪਏ। ਮੋਜੋ ਮਨੁੱਖੀ ਧਰਮ ਜਰਾ ਲਾਇਆ ਜਾ ਸਕਦਾ ਜੀ। ਸਤ ਸੰਗ ਹੀ ਹੈ ਬਿਨ ਬਾਗਾ ਸਤ ਸੰਗ ਨਾ ਲੱਭੇ ਬਿਨ ਸੰਗਤ ਮੈਲ ਭਰੀ ਜਿਓ। ਸੰਗਤ ਤੋਂ ਬਿਨਾ ਐਸਾ ਹੋ ਨਹੀਂ ਸਕਦਾ। ਮੁਸ਼ਕਿਲ ਹੈ। ਔਰ ਕਰੀਬਨ ਕਰੀਬਨ ਜਵਾਨ ਐਸਾ ਨਹੀਂ ਕਿ ਸਿੱਖ ਧਰਮ ਗਏ, Hindu, Muslim ਸਾਰਿਆਂ ਦੇ ਜਵਾਨ। ਉਸਤ ਉਹ ਹੀ ਥੋੜੇ ਨੇ ਆંકੜੇ। ਕੁੜਾ ਜਿਆ ਠੋਕਰਾਂ ਖਾ ਕੇ ਜਵਾਨੀ ਦੇ ਦੁੱਖ ਸੁਖ ਭੋਗ ਕੇ ਫਿਰ ਥੋੜੀ ਜਿਹੀ ਸਮਝ ਆਂਦੀ ਏ ਫਿਰ ਮਨੋ ਕੋ ਧਰਮ ਵਾਲੇ ਪਾਸੇ ਮੁੜਦਾ ਜਿਹੜਾ ਪਹਿਲੇ ਤੋਂ ਮੁੜ ਜਾਏ ਬਚਪਨ ਤੋਂ ਮੁੜ ਜਾਏ ਉਹਦੇ ਪੁਰਬਲੇ ਸੰਸਕਾਰ ਨੇ ਜਾਂ ਮਾਂ ਬਾਪ ਉਸਦੇ ਬਹੁਤ ਚੰਗੇ ਹੋਣ ਦੇ ਸੋਸਾਇਟੀ ਉਸ ਨੂੰ ਚੰਗੇ ਮਿਲ ਗਈ ਹੋਵੇ ਐਸਾ ਉਸਕਿਨ ਸਰ ਪੰਜਾਬ ਦੇ ਵਿੱਚ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਤੇ ਭੋਰਿਆਂ ਚ ਬਹੁਤ ਸਾਰੇ ਬੀਬੀਆਂ ਰਹ ਰਹੀਆਂ ਨੇ ਔਰ ਇਹ ਗੱਲ ਦਿਨ ਦਿਨ ਬਦ ਰਹੀ ਏ ਔਰ ਰੋਜ਼ ਸਾਡੇ ਸਾਹਮਣੇ ਆ ਰਹੀ ਏ ਤੁਸੀਂ ਇਸ ਵਾਰੇ ਕੀ ਕਮੈਂਟ ਕਰਨਾ ਚਾਹੋਗੇ ਪਿਸਤਾ ਆਮ ਸਿੰਘ ਸਵਾਵਾਂ ਤੇ ਗੁਰਦੁਆਰੇ ਕਿਉਂਕਿ ਬਹੁਤਾਰ ਦੇ ਪੋਲਿਟਿਸ਼ੀਨ ਦੇ ਅਖਾੜੇ ਬਣ ਗਏ ਤੇ ਡੇਰੇਦਾਰ ਨਾਰਾ ਲਾਣ ਲੱਗ ਪਏ ਸਿਨੇ ਰੋਲ ਨਾਮ ਦੀ ਗੱਲ ਕਰਦੇ ਆਂ ਪਰਮਾਤਮਾ ਦੀ ਗੱਲ ਕਰਦੇ ਆਂ ਤੇ ਭੋਲੇ ਭਾਲੇ ਲੋਗ ਉਸ ਕਾਸੇ ਪ੍ਰੇਰਿਤ ਹੋ ਗਏ ਜਦ ਕਿ ਨਾਮ ਤੇ ਗਿਆਨ ਦੀ ਗੱਲ ਉਹ ਵੀ ਨਹੀਂ ਕਰਦੇ ਉਹਨਾਂ ਦੇ ਵੀ ਆਪਣੇ ਸਵਾਰਥ ਜੋ ਹੈ ਜੁੜੇ ਹੋਏ ਨੇ ਅਨਸਾਧਾਰਨ ਲੋਕ ਇਸ ਤਰ੍ਹਾਂ ਭਟਕ ਰਹੇ ਕਿਉਂਕਿ ਇੱਕ ਘਰ ਕੋ ਅਸਲੀਅਤ ਨਾ ਮਿਲਣ ਕਰਕੇ ਉਹ ਦੂਜੇ ਪਾਸੇ ਲੋਕੀ ਭਟਕਦੇ। ਅਖੀਰ ਸਾਡੇ ਸੁਣਵਾਲਿਆਂ ਦੇ ਨਾਮ ਵੇਖਣ ਵਾਲਿਆਂ ਦੇ ਨਾਮ ਕੀ ਸੁਨੇਹਾ ਦੇਣਾ ਚਾਹੇ। ਸੁਣਵਾਲਿਆਂ ਦੇ ਨਾਲ ਸਿਰਫ ਪ੍ਰਚਾਰਕ ਹੋਣ ਦੇ ਨਾਤੇ ਇੱਕੋ ਹੀ ਸੰਦੇਸ਼ ਆਵੇਰਾ ਉਸ ਇੱਕ ਨਾਲ ਜਿਹੜਾ ਜੁੜ ਜਾਂਦਾ ਹੈ ਉਹ ਵੀ ਸੁਖੀ ਹੁੰਦਾ ਹੈ ਤੇ ਸੰਸਾਰ ਵਿੱਚ ਸੁਖ ਵੰਡਦਾ ਹੈ। ਇੱਕ ਨਾਲ ਜਿਹੜਾ ਟੁੱਟਿਆ ਹੁੰਦਾ ਹੈ ਖੁਦ ਵੀ ਦੁਖੀ ਹੁੰਦਾ ਹੈ। ਔਰ ਕਦਮ ਕਦਮ ਤੇ ਜਗਤ ਨੂੰ ਦੁਖੀ ਕਰਦਾ ਹੈ ਘਰ ਨੂੰ ਵੀ ਦੁਖੀ ਕਰਦਾ ਬਾਹਰ ਵਾਲਿਆਂ ਨੂੰ ਵੀ ਦੁਖੀ ਕਰਦਾ ਉਹਦੇ ਕੋਲ ਹੁੰਦਾ ਹੀ ਦੁੱਖ ਹੈ ਪਰ ਉਹ ਵੰਡਦਾ ਹੀ ਦੁੱਖ ਹੈ ਇਸ ਵਾਸਤੇ ਹਰ ਸਿੱਖ ਨੂੰ ਪਹਿਲੇ ਉਸ ਇਕ ਨਾਲ ਜੁੜਨਾ ਚਾਹੀਦਾ ਹੈ ਤਾਂ ਕਿ ਸਵੈ ਸੁਖੀ ਹੋਵੇ ਤੇ ਜਗਤ ਦੇ ਵਿੱਚ ਸੁਖ ਦੇ ਸਕੇ ਯਾਨੀ ਸਮਝ ਲਈ ਬੜੀ ਮਿਹਰਬਾਨੀ ਜੀ ਸ਼ੁਕਰੀਆ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਦੀ ਖਾਲਸਾ ਵਾਹਿ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਮਨੁੱਖੀ ਜੀਵਨ ਦਾ ਲਕਸ਼ ਇਹ ਦੱਸਦੀ ਹੈ ਪ੍ਰਮਾਤਮਾ ਨਾਲ ਜੁੜਨਾ ਤੇ ਪ੍ਰਮਾਤਮਾ ਨਾਲ ਜੁੜਨ ਦਾ ਵਸੀਲਾ ਹੈ ਪ੍ਰਮਾਤਮਾ ਨੂੰ ਯਾਦ ਕਰਨਾ ਜੇ ਨੂੰ ਯਾਦ ਕਰੀਏ ਰਿਸ਼ਤਾ ਜੁੜਦਾ ਹੈ ਜੇ ਨੂੰ ਭੁੱਲ ਜਾਈਏ ਰਿਸ਼ਤਾ ਟੁੱਟਦਾ ਹੈ ਦੁਨੀਆ ਭਰ ਦੇ तमाम ਪੈਗੰਬਰੀ ਪਰਸ਼ਾ ਨੇ ਪ੍ਰਮਾਤਮਾ ਦੀ ਪ੍ਰਾਪਤੀ ਨੂੰ सिमरन आके सिमरन करके प्राप्त होवेगा सिमरन संस्कृत ਦਾ ਸ਼ਬਦ ਹੈ ਇਹਨੂੰ ਪੰਜਾਬੀ ਰੂਪ ਦੇਈਏ ਕਿ ਯਾਦ ਕਰਨਾ ਚੇਤੇ ਕਰਨਾ ਜਿਸ ਨੂੰ ਚੇਤੇ ਕਰੀਏ ਰਿਸ਼ਤਾ ਜੁੜਦਾ ਹੈ ਤੇ ਜਿਸ ਨੂੰ ਭੁੱਲ ਜਾਈਏ ਰਿਸ਼ਤਾ ਟੁੱਟ ਜਾਂਦਾ ਹੈ ਮੇਰੇ ਜੇਬ ਦੇ ਚ ਕੋਈ ਨੂਰ ਹੀਰਾ ਹੋਵੇ ਪਰ ਮੇਰੇ ਚੇਤੇ ਚ ਨਾ ਹੋਵੇ ਮੇਰੀ ਯਾਦ ਦੇ ਚ ਨਾ ਹੋਵੇ ਤੇ ਸੰਬੰਧ ਟੁੱਟ ਗਿਆ ਰਿਸ਼ਤਾ ਟੁੱਟ ਗਿਆ ਘਰ ਵਿੱਚ ਬਹੁਤ ਸਾਰਾ ਸਾਜ਼ੋ ਸਮਾਨ ਪਿਆ ਹੈ ਪਰ ਜੋ ਚੇਤੇ ਵਿਚ ਨਹੀਂ ਯਾਦ ਦੇ ਚ ਨਹੀਂ ਰਿਸ਼ਤਾ ਟੁੱਟ ਗਿਆ ਸਬੰਧ ਟੁੱਟ ਗਿਆ ਭਾਵੇਂ ਰੋਂ ਮਰੋਂ ਦੇ ਵਿੱਚ ਪਰਮਾਤਮਾ ਹੋਵੇ ਪਰ ਜੇ ਚੇਤੇ ਚ ਨਹੀਂ ਤਾਂ ਉਸ ਨਾਲ ਰਿਸ਼ਤਾ ਟੁੱਟਿਆ ਰਹਿੰਦਾ ਹੈ ਦਰਸਲ ਸਤ ਸੰਗ ਕਰਨਾ ਗੁਰਬਾਣੀ ਪੜਨੀ ਔਰ ਵਾਹਿਗੁਰੂ ਵਾਹਿਗੁਰੂ ਜਪਣਾ ਬਸ ਉਸ ਭੁੱਲੇ ਨੂੰ ਚੇਤੇ ਕਰਨਾ ਹੈ ਔਰ ਉਹ ਭੁੱਲਦਾ ਸਵਾਸਤੇ ਤੇ ਅੱਖਾਂ ਦੇ ਸਾਹਮਣੇ ਨਹੀਂ ਹੈ ਇਸ ਮੋਤੀ ਅੱਖ ਨਾਲ ਉਸ ਨੂੰ ਵੇਖਿਆ ਨਹੀਂ ਜਾ ਸਕਦਾ ਇਸ ਵਾਸਤੇ ਬਾਰ ਬਾਰ ਭੁੱਲ ਜਾਂਦਾ ਹੈ ਉਹਨ ਇੱਕ ਬਾਰੀਕ ਅੱਖ ਨਾਲ ਵੇਖਿਆ ਜਾ ਸਕਦਾ ਜਿਹਨੂੰ ਤੀਜਾ ਨੇਤਰ ਕਹਿੰਨ ਤੇ ਨਾ ਨਾ ਤੀਜਾ ਨੇਤਰ ਅਨਭਵ ਪ੍ਰਕਾਸ਼ ਨਾਮਿਕ ਸੇ ਅਖਣੀਆਂ ਬਿਅੰ ਜਿਨੀ ਦੇ ਸੰਦੋਮਾ ਪਿਰੀ ਜਿਤਨੀ ਗੈਰ ਆਯੂ ਨਾਲ ਕੋਈ ਉਸਦਾ ਜਪ ਕਰਦਾ ਹੈ ਕੋਈ ਉਸਨੂੰ ਯਾਦ ਕਰਦਾ ਹੈ ਤੇ ਯਾਦ ਜਦ ਪੂਰਨ ਤੌਰ ਤੇ ਟਿਕ ਜਾਂਦੀ ਹੈ ਉਹ ਤੀਸਰੀ ਅੱਖ ਖੁੱਲ ਜਾਂਦੀ ਹੈ ਔਰ ਪ੍ਰਮਾਤਮਾ ਜ਼ਰਰੇ ਜ਼ਰਰੇ ਦੇ ਜੋ ਹੈ ਦਿਖਾਈ ਦੇਣ ਲੱਗ ਪੈਂਦਾ ਹੈ तमाम ਰਹਿਬਰੀ ਪੁਰਸ਼ਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਉਸ ਲਈ ਯਾਦ ਦੱਸਿਆ ਉਸ ਦਾ ਸਿਮਰਨ ਦੱਸਿਆ ਸਿੱਖ ਜਗਤ ਦੇ ਵਿੱਚ ਵਸੀਲਾ ਉਹਨੂੰ ਯਾਦ ਕਰਨ ਦਾ ਹੈ ਸਤ ਸੰਗ ਕਰਨਾ ਕਥਾ ਕੀਰਤਨ ਸੁਣਨਾ ਔਰ ਰਹਿਤ ਬੈਠ ਰੱਖ ਕੇ ਬਾਣੀ ਦਾ ਪਾਠ ਕਰਨਾ ਔਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਪ ਕਰਨਾ ਤਰਖੜੀ ਹੋ ਸਕਦੀ ਹੈ ਵਾਹਿਗੁਰੂ ਵਾਹਿਗੁਰੂ بار بار ਦੁਹਰਾਉਣ ਦਾ ਮਤਲਬ ਦਰਸਲ ਅਸੀਂ ਪ੍ਰਕਿਰਤੀ ਤੇ ਨਿਗਾਹ ਮਾਰੀਏ ਤੇ ਸਾਰੀ ਪ੍ਰਕਿਰਤੀ ਵਿੱਚ ਪਨਰੁਕਤੀ ਹੈ ਰਿਪੀਟੇਸ਼ਨ ਹੈ ਸਭ ਕੁਝ ਰਿਪੀਟੇਸ਼ਨ ਤੇ ਖੜਾ ਹੋਇਆ ਸਭ ਕੁਝ ਰਿਪੀਟ ਹੋ ਰਿਹਾ ਹੈ ਅਸੀਂ بار بار ਸਵਾਸ ਲੈ ਲੈਂਦੇ ਹਾਂ ਨਬਜ਼ بار بار ਪਈ ਚੱਲਦੀ ਹੈ بار بار ਧਰਤੀ ਤੇ ਰਾਤ ਆਉਂਦੀ ਹੈ ਦਿਨ ਆਉਂਦਾ ਹੈ ਅਸੀਂ ਕਦੀ ਇਤਰਾਜ਼ ਨਹੀਂ ਕੀਤਾ ਬਾਰ ਬਾਰ ਦਿਨ ਆ ਰਿਹਾ ਹੈ ਬਾਰ ਬਾਰ ਰਾਤ ਆ ਰਹੀ ਹੈ ਬਾਰ ਬਾਰ ਨਬਜ਼ ਚੱਲ ਰਹੀ ਹੈ ਬਾਰ ਬਾਰ ਸਵਾਸ ਲੈ ਰਹੇ ਹਾਂ ਬਾਰ ਬਾਰ ਦਿਲ ਧੜਕ ਰਿਹਾ ਹੈ ਸਵੇਰੇ ਭੋਜਨ ਛਕਿਆ ਫਿਰ ਦੁਪਹਿਰੇ ਫਿਰ ਛਕਿਆ ਸ਼ਾਮੀ ਫਿਰ ਛਕਿਆ ਰਾਤੀ ਫਿਰ ਖਾਂਦੇ ਆ ਬਾਰ ਬਾਰ ਭੋਜਨ ਖਾਣਾ ਪੈਂਦਾ ਹੈ ਬਾਰ ਬਾਰ ਜੋ ਹੈ ਪਾਣੀ ਪੀਣਾ ਪੈਂਦਾ ਹੈ ਤਾਂ ਕਿ ਸਰੀਰਕ ਜ਼ਿੰਦਗੀ ਬਚੀ ਰਹੇ ਬਾਰ ਬਾਰ ਉਸਦੇ ਗੁਣ ਗਾਣੇ ਪੈਂਦੇ ਨੇ ਬਾਰ ਬਾਰ ਜਪ ਕਰਨਾ ਪੈਂਦਾ ਹੈ ਤਾਂ ਕਿ ਪ੍ਰਮਾਤਮਾ ਦੀ ਯਾਦ ਬਣੀ ਰਹੇ ਬਾਰ ਬਾਰ ਹਰ ਕੇ ਗੁਣ ਗਾ ਜਿਵੇਂ ਬਾਰ ਬਾਰ ਸਵਾਸ ਲੈਣਾ ਇਹੀ ਜ਼ਿੰਦਗੀ ਹੈ ਬਾਰ ਬਾਰ ਉਸ ਦਾ ਜਪ ਕਰਨਾ ਉਸ ਪ੍ਰਮਾਤਮਾ ਨੂੰ ਯਾਦ ਕਰਨਾ ਇਹੀ ਰੂਹਾਨੀ ਜਿਹ ਹੈ ਜ਼ਿੰਦਗੀ ਹੈ ਔਰ ਇਸ ਦੀ ਲੋੜ ਹੈ ਸਰੀਰਕ ਬਲ ਕਿਤਨਾ ਵੀ ਹੋਵੇ ਔਰ ਆਰਥਿਕ ਸ਼ਕਤੀ ਮਨੁੱਖ ਦੇ ਕੋਲ ਕਿਤਨੀ ਹੀ ਕਿਉਂ ਨਾ ਹੋਵੇ ਅਗਰ ਰੂਹਾਨੀ ਸ਼ਕਤੀ ਨਹੀਂ ਹੈ ਸਭ ਕੁਝ ਫਿੱਕਾ ਪ੍ਰਤੀਤ ਆਉਂਦਾ ਹੈ। ਔਰ ਮਨੁੱਖ ਇੱਕ ਅਜੀਬੋ ਗਰੀਬ ਬੇਚੈਨੀ ਤੇ ਦੁੱਖ ਸੰਤਾਪ ਜਿਹੇ ਮਹਿਸੂਸ ਕਰਦਾ ਹੈ। ਦਰਸਲ ਰੂਹਾਨੀ ਗਿਆਨ, ਰੂਹਾਨੀ ਰਸ, ਰੂਹਾਨੀ ਸ਼ਕਤੀ ਹੀ ਸਭ ਕੁਝ ਨੂੰ ਮਹਾਨ ਬਣਾ ਦਿੰਦੀ ਹੈ, ਜੀਵਨ ਨੂੰ ਮਹਾਨ ਬਣਾ ਦਿੰਦੀ ਹੈ, ਸੰਸਾਰ ਨੂੰ ਮਹਾਨ ਬਣਾ ਦਿੰਦੀ ਹੈ ਔਰ ਸਭ ਕੁਝ ਜਿਹੜਾ ਚੰਗਾ ਲੱਗਦਾ ਹੈ। ਅਗਰ ਇਹ ਰੂਹਾਨੀ ਰਸ, ਰੂਹਾਨੀ ਆਨੰਦ, ਰੂਹਾਨੀ ਸ਼ਕਤੀ ਮਨੁੱਖ ਦੇ ਕੋਲ ਨਹੀਂ ਹੈ, ਤਾਂ ధਨ ਸੰਪਦਾ ਸਭ ਕੁਝ ਦੇ ਹੁੰਦੇ ਹੋਏ ਮਨੁੱਖ ਇਸ ਤਰ੍ਹਾਂ ਤੜਪੇਗਾ। جیسے جل تو بنا مچھلی تڑپ دیئے. ایک دا ایسا کہنا بھی ہے کباب سیخ ہیں ہم کروٹیں ہر سو بدلتے ہیں جو جل جاتا ہے یہ پہلو تو وہ پہلو بدلتے ہیں دراصل کباب ہی جو ہے اگدے نہیں بھننے جا رہے ماس ہی نہیں بھنیا جا رہے ہے جیوا جاگدہ منکھ بھی چنتا بھی اگ دے سڑ رہے ہیں دکھاں بھی اگلے سڑ رہے ہیں اور بالکل کباب بنے ہوئے ہے جو جل جاتا ہے یہ پہلو تو وہ پہلو بدلتے ہیں منک دا چہرہ منک دی طرزی زندگی دیکھ کے ایسا نہیں اندازہ لگ دا کہ منک کوئی پھولنا دی طرح کھڑے ہویا ہے منک تے کباب دی طرح بھجے ہویا ہے پر گلستان ہو سکتا ہے یہ پھول دی طرح مہک سکتا ہے یہ پھول دی طرح کومل سندر خوبصورت ہو سکتا ہے اور اپنیاں خوشیاں لٹا سکتا ہے تے پرم انند مان سکتا ہے ਇੱਕੋ ਇੱਕ ਤਰੀਕਾ ਹੈ ਉਹ ਹੈ ਰੂਹਾਨੀ ਸ਼ਕਤੀ ਰੂਹਾਨੀ ਸ਼ਕਤੀ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਪਰਮਾਤਮਾ ਦੀ ਯਾਦ ਉਸ ਦਾ ਸਿਮਰਨ ਉਸ ਨੂੰ ਜੋ ਹੈ ਚੇਤੇ ਕਰਨਾ ਬਾਹਰ ਬਾਹਰ ਹਰ ਕੇ ਗੁਣ ਗਾਉ ਦਸਨਾ ਨਾਲ ਵਾਹਿਗੁਰੂ ਵਾਹਿਗੁਰੂ ਤਨੇ ਚਿਰ ਤੱਕ ਤੂੰ ਜਪੀ ਜਾ ਜਪੀ ਜਾ ਜਿਤਨੇ ਚਿਰ ਤੱਕ ਤੇਰੇ ਅੰਦਰ ਵਾਹਿਗੁਰੂ ਪ੍ਰਗਟ ਨਹੀਂ ਹੋ ਜਾਂਦਾ ਉਹ ਪਰਮ ਅਨੰਦ ਪ੍ਰਗਟ ਨਹੀਂ ਹੋ ਜਾਂਦਾ ਨਮਕ ਐਸਾ ਹੈ ਜੀਵਨ ਸ਼ੈਲੀ ਇਸ ਦੀ ਦਰਿਆ ਦੀ ਤਰ੍ਹਾਂ ਹੈ ਜਿਸ ਤਰ੍ਹਾਂ ਦਰਿਆ ਦੇ ਰਸਤੇ 'ਚ ਵੀ ਬਹਾਵ ਦੇ 'ਚ ਵੀ ਔਕਣਾ ਆ ਸਕਦੀਆਂ ਚਟਾਨਾ ਆ ਸਕਦੀਆਂ ਨੇ ਔਰ ਬਹਾਵ ਨੂੰ ਰੋਕ ਸਕਦੀਆਂ ਨੇ ਕਦੀ ਕਦਾਂ ਕਿਸੇ ਦੇਸ਼ ਦੀ ਜ਼ਿੰਦਗੀ 'ਚ ਕਿੰ ਅੜਚਣ ਖੜੀ ਹੋ ਜਾਂਦੀ ਏ ਔਰ ਕਦੀ ਕਦਾਂ ਕੌਮ ਦੇ ਰਸਤੇ ਦੇ 'ਚ ਵੀ ਇਹ ਔਕਣਾ ਆ ਜਾਂਦੀਆਂ ਨਹੀਂ ਯਾਨੀ ਕਿ ਦੋਸਤੇ ਜੋੜ ਕੇ ਇਹ ਹਕੀਕਤ ਹੈ ਸਚਾਈ ਹੈ کہ خطرہ زندگی نو ہوندا ہے موت نو نہیں کلوں دے زندگی ہے کل خطرے دیچنے کنڈے نہیں جلدے ہوئے دیپک خطرے دیچنے بجے ہوئے نہیں جیندہ جاگدہ منک خطرے دیچا ہے کبران دیچ پائے ہوئے منک خطرے دیچ نہیں نے اس طرح زندہ قومہ خطرے چون دیئے اور جتنی زیادہ زندگی ہوئے گی اتنا ہی خطرہ زیادہ ہوئے گا ਸਿੱਖੀ ਦੇ ਆਧ ਕਾਲ ਤੋਂ ਐਸਾ ਹੁੰਦਾ ਰਿਹਾ ਜੈਸੇ ਦਰਿਆਵਾਂ ਨੂੰ ਚਟਾਨਾ ਰੋਕਦੀਆਂ ਨੇ ਪੱਥਰ ਰੋਕਦੇ ਨੇ ਇਸ ਤਰ੍ਹਾਂ ਕੌਮ ਦੀ ਉન્નਤੀ ਦੇਸ਼ ਦੀ ਉન્નਤੀ ਵਿਅਕਤੀ ਦੀ ਉન્નਤੀ ਦੇ ਰਸਤੇ 'ਚ ਵੀ ਕਈ ਤਰ੍ਹਾਂ ਦੀਆਂ ਰੋਕਾਂ ਔਕੜਾਂ ਤੇ ਪੱਥਰ ਹੁੰਦੇ ਨੇ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਇਸ ਸੰਬੰਧ 'ਚ ਬੜਾ ਸੁੰਦਰ ਇੱਕ ਬਚਨ ਹੈ ਰਹਿਦਾ ਵਗਦਾ ਪਾਣੀ ਤੱਕੇ ਦਿਲ ਨੇ ਰਾਹ ਵਧ ਟੁੜਿਆ ਡਾਢਾ ਨਿਰਮਲ ਸਵਛ ਤੇ ਸੋਣਾ ਦਿਲ ਉਸ ਅੰਦਰ ਖੁਰਿਆ ਐ ਪਰ ਦਾਢੀ ਜਿਹੀ ਉੱਠੀ ਜਾਂ ਪਥਰਾਂ ਨਾਲ ਵੱਜਾ ਠੇਡੇ ਠੁੱਡੇ ਖਾਂ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ ਪਿੱਛੇ ਮੁੜਦੇ ਪਾਣੀ ਧੱਕੇ ਤੇ ਅੱਜ ਦੀ ਕਥਾ ਆਪਾਂ ਦੇਖੀ ਐ ਇੰਟਰਵਿਊ ਦੇਖਿਆ ਮੈਂ ਗਿਆਨੀ ਸੰਸ ਸਿੰਘ ਮਸਕੀਨ ਹੰਦੀਆਂ ਜ਼ਿਆਦਾਤਰ ਇੰਟਰਵਿਊ ਜਿਹੜੇ ਨਾ ਉਹ ਨਹੀਂ ਮੈਂ ਦੇਖਿਆ ਤੇ ਅੱਜ ਦੀ ਕਥਾ ਤੇ ਇੰਟਰੂ ਆਪਾਂ ਦੇਖਿਆ ਮੈਂ ਗਿਆਨੀ ਸੰਸੇਂ ਸਿੰਘ ਮਸਕੀਨ ਹੰਦੀਆਂ ਜ਼ਿਆਦਾਤਰ ਕਥਾ ਹੀ ਸੁਨੀਆਂ ਮੈਂ ਕਿਉਂ ਉਹ ਆਪਣੀ ਕਥਾ ਹੀ ਬਿਆਨ ਕਰਦੇ ਪਏ ਐ ਗਿਆਨ ਹੀ ਦੇਣ ਦੇ ਆਵਾਮ ਨੂੰ ਸਮਝਾ ਰਹੇ ਐ ਰੱਬ ਨਾਲ ਜੋੜਨ ਦੇ ਐ ਰੱਬ ਦੀ ਰਾਹੇ ਤੇ ਬੁਲਾਉਂਦੇ ਐ ਜਿਹੜੇ ਭਟਕੇ ਹੋਏ ਐ ਉਹਨਾਂ ਨੂੰ ਨੇਕ ਰਾਹ ਤੇ ਲੈ ਕੇ ਆਉਂਦੇ ਐ ਦੱਸਦੇ ਪਏ ਐ ਕਿ ਇਸ ਦੁਨੀਆ ਤੇ ਸੰਸਾਰ ਤੇ ਆਉਣ ਦਾ ਸਾਡਾ ਮਕਸਦ ਕੀ ਐ ਮਨੁੱਖ ਦਾ ਆਖਰਕਾਰ ਇਸ ਜਹਾਨ ਦੇ ਉੱਤੇ ਇਸ ਦੁਨੀਆ ਤੇ ਆਣ ਕੇ ਕੀ ਉਹਦਾ ਕੰਮ ਐ ਕੀ ਇਹਨੇ ਕਰਨਾ ਮੈਂ ਰੱਬ ਦੀ ਤਾਲੀਮਤ ਦੇਂਦੇ ਆ ਰੱਬ ਦੇ ਮਾਰਗ ਤੇ ਚਲਾਉਂਦੇ ਆ ਉਹਨਾਂ ਇਨਸਾਨਾਂ ਨੂੰ ਰੱਬ ਨਾਲ ਜੋੜਨਦੇ ਆ ਜਿਹੜੇ ਕਿ ਰੱਬ ਤੋਂ ਦੂਰ ਜਾਂਦੇ ਭਟਕੀ ਹੋਏ ਇਸ ਦੁਨੀਆਦਾਰੀ 'ਚ ਖੁੱਬੇ ਆ ਜਿਨ੍ਹਾਂ ਨੂੰ ਰੱਬ ਨੂੰ ਯਾਦ ਕਰਨ ਵਾਸਤੇ ਜਿਨ੍ਹਾਂ ਕੋਲ ਟਾਈਮ ਨਹੀਂ ਹੈ ਤੇ ਗਿਆਨੀ ਸੰਸਿਮਸਕੀਨ ਹੋਣੀ ਆਪਣੇ ਕਥਾ ਦੇ ਵਿੱਚ ਗਿਆਨ ਕਰ ਕਰਕੇ ਲੋਕਾਂ ਨੂੰ ਸਮਝਾਉਂਦੇ ਆ ਬਾਕੀ ਬਹੁਤ ਵੱਡੀ ਤਦਾਦ ਦੇ ਵਿੱਚ ਉਹਨਾਂ ਦੇ ਫਾਲੋਅਰ ਸੀ ਉਹਨਾਂ ਨੂੰ ਸੁਣਨ ਵਾਲੇ ਸੀ ਉਹਨਾਂ ਨੂੰ ਮੰਨਣ ਵਾਲੇ ਸੀ ਬਾਕੀ ਅੱਜ ਜੋ ਸਾਡੇ ਵਿੱਚ ਨਹੀਂ ਮੌਜੂਦ ਇਸ ਦੁਨੀਆ ਤੋਂ ਤਸ਼ਰੀਫ ਲੈ ਗਈ ਹੈ ਕਿਉਂਕਿ ਇਸ ਦੁਨੀਆ ਤੇ ਵਿਰੋਕ ਕਿਸੇ ਨੇ ਵੀ ਨਹੀਂ ਬਹਿ ਰਣਾ ਜਿਹੜਾ ਇਸ ਦੁਨੀਆ ਤੇ ਆਇਆ ਉਹਨੇ ਜਾਣੇ ਜਾਣਾ ਲੇਕਿਨ ਕੀ ਹੈ ਕਿ ਐਸੇ ਕੰਮ ਕਰ ਜੋ ਕਿ ਤੁਹਾਡੇ ਜਾਣ ਤੋਂ ਬਾਅਦ ਵੀ ਲੋਕ ਤੁਹਾਡੇ ਤਾਰੀਫ ਕਰਨ ਤੁਹਾਡੀ ਅਛਾਈ ਬਿਆਨ ਕਰਨ ਜਿਸ ਤਰ੍ਹਾਂ ਕਿ ਗਿਆਨੀ ਸੰਸੀ ਮਸਕੀਨ ਹੋਣੀ ਹੈ ਉਹਨਾਂ ਨੂੰ ਖਾਲੀ ਸਿੱਖੀ ਧਰਮ ਵਾਲੇ ਨਹੀਂ ਵੀਰੋ ਬਾਕੀ ਜਿਹੜੇ ਧਰਮ ਵਾਲੇ ਜਿਸ ਤਰ੍ਹਾਂ ਕਿ ਹਿੰਦੂ ਈਸਾਈ ਮੁਸਲਮਾਨ ਉਹ ਵੀ ਸਾਰੇ ਸੌਂਦੇ ਆ ਤੇ ਉਹਨਾਂ ਦੀਆਂ ਗੱਲਾਂ ਤੋਂ ਉਹਨਾਂ ਦੇ ਗਿਆਨ ਤੋਂ ਫਾਇਦਾ ਚੁੱਕਦੇ ਆ। ਤੁਹਾਨੂੰ ਦੱਸਿਆ ਨਾ ਕਿ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਯਾਨੀ ਦੂਸਰੇ ਧਰਮਾਂ ਦੇ ਬਾਰੇ ਜੈਸਾ ਕਿ ਸਿੱਖੀ ਧਰਮ ਦੇ ਬਾਰੇ ਜਾਂ Hindu ਧਰਮ ਦੇ ਬਾਰੇ ਜਾਂ ईसाई ਧਰਮ ਦੇ ਬਾਰੇ ਸਾਨੂੰ ਮੁਸਲਮਾਨ ਨੂੰ ਨਹੀਂ ਪਤਾ ਲੇਕਿਨ ਜਦੋਂ ਅਫਗਾਨਿਸਤਾਨ سے مسਕੀਨਾਂ ਦੀ ਕਥਾ ਸੁਣੀਦੀ ਹੈ ਉਹਦੇ ਵਿੱਚੋਂ ਬੜੀ تفصیلی ਦੇ ਨਾਲ ਹਰ ਧਰਮ ਦੇ ਉੱਤੇ ਬੋਲਦੇ ਆ। ਕਿਉਂਕਿ ਉਹਨਾਂ ਕੋਲ ਇਲਮ ਬਹੁਤ ਜ਼ਿਆਦਾ ਸੀ। ਉਹਨਾਂ ਨੂੰ ਐਵੇਂ ਨਹੀਂ ਗਿਆਨ ਦਾ ਸਾਗਰ ਕਿਹਾ ਜਾਂਦਾ ਸੀ। ਇਸ ਕਰਕੇ ਕਿਹਾ ਜਾਂਦਾ ਹੈ ਕਿ ਉਹਨਾਂ ਕੋਲ ਇਲਮ ਬੜਾ ਸੀ। ਉਹ ਜਿਸ ਧਰਮ ਤੇ ਬੋਲਦੇ ਸੀ ਪੂਰੇ ਲੌਜਿਕ ਦੇ ਨਾਲ ਪੂਰੇ ਪੜ੍ਹਾਈ ਉਹਨੇ ਕੀਤੀ ਹੁੰਦੀ ਸੀ ਤੇ ਉਸ ਚੀਜ਼ ਨੂੰ ਪ੍ਰਾਪਰ ਸਹੀ ਬੋਲਦੇ ਸੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ ਕਿ ਕਿਸੇ ਦੂਸਰੇ ਧਰਮ ਵਾਲਾ ਦਾ ਦਿਲ ਦੁਖੇ ਗੱਲ ਉਹਨੇ ਬਿਲਕੁਲ ਜਿਹੜੀ ਰਾਈਟ ਹੈ ਸਹੀ ਹੈ ਉਹ ਕਰਨੀ ਹੁੰਦੀ ਸੀ ਤੇ ਅੱਜ ਵੀ ਦੇਖ ਲਓ ਵੀਰੋ ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਸਾਨੂੰ ਯਾਦ ਹੈ ਉਹਨਾਂ ਦੇ ਗਿਆਨ ਸੁਣ ਸੁਣ ਕੇ ਹੀ ਉਹਨਾਂ ਦਾ ਫਾਇਦਾ ਚੁੱਕਣ ਨੇ ਬਾਕੀ ਅੱਜ ਜਿਹੜਾ ਉਹਨਾਂ ਦਾ ਇੰਟਰਵਿਊ ਸੀ ਉਹ ਮੈਂ ਫਸਟ ਟਾਈਮ ਸੁਣਿਆ ਕਿਉਂਕਿ ਸ਼ਾਇਦ ਇੰਟਰਵਿਊ ਬਹੁਤ ਘੱਟ ਦਿੰਦੇ ਸੀ ਲੇਕਿਨ ਜਿਹੜਾ ਇੰਟਰਵਿਊ ਜਿਹਨਾਂ ਨੇ ਗੱਲ ਕੀਤੀਆਂ ਬਹੁਤ ਹੀ ਵਧੀਆ ਤੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਸੀ ਖੈਰ ਉਹ ਜਦੋਂ ਵੀ ਗਿਆਨ ਵੀ ਕਰਦੇ ਐ ਜਾਂ ਜਦੋਂ ਗੱਲ ਕਰਦੇ ਸੀ ਐਂ ਜੀ ਲੱਗਦਾ ਜਿਸ ਤਰ੍ਹਾਂ ਕਿ ਉਹਨਾਂ ਦੇ ਮੂੰਹ 'ਚੋਂ ਮੋਤੀ ਚੜੰਦੇ ਐ ਕਿ ਇੱਡੀਆਂ ਸੋਹਣੀਆਂ ਤੇ ਵਧੀਆ ਤੇ ਸੁੱਚੀਆਂ ਗੱਲਾਂ ਕਰਦੇ ਸੀ ਬਾਕੀ ਸਿੱਖੀ ਧਰਮ ਦੇ ਬਾਰੇ ਵੀ ਦੱਸਦੇ ਪਏ ਸੀ ਬਾਕੀ ਵੀਰੋ ਸਿੱਕੀ ਧਰਮ ਉਹ ਵਾਕਈ ਬਹੁਤ ਸਿੱਕੀ ਧਰਮ ਦੇ ਜਿਹੜੇ ਲੋਕ ਹਨ ਬਹੁਤ ਹੀ ਅੱਛੇ ਹਨ ਜਿਹੜੇ ਸਭ ਨਾ ਵਧੀਆ ਕੰਮ ਜਿਹੜਾ ਮੈਂ ਉਹਨਾਂ ਨੂੰ ਮੈਨੂੰ ਉਹਨਾਂ ਦਾ ਲੱਗਦਾ ਨਾ ਜਿਹੜਾ ਕਿ ਉਹ ਆਪਣੇ ਗੁਰਦੁਆਰਿਆਂ ਦੇ ਵਿੱਚ ਲੰਗਰ ਚ ਖਾਉਂਦੇ ਹਨ ਇਹ ਬਹੁਤ ਹੀ ਵਧੀਆ ਵੀਰੋ ਕੰਮ ਹੈ ਯਕੀਨ ਕਰੋ ਸੁਣ ਕੇ ਦਿਲ ਖੁਸ਼ ਹੋ ਜਾਂਦਾ ਕਿ ਉਸ ਲੰਗਰ ਦੇ ਵਜ੍ਹਾ ਨਾਲ ਦੇਖੋ ਕਿੰਨੇ ਗਰੀਬੇ ਇਹ ਭੁੱਖੇ ਆ ਜਾਂ ਗਰੀਬ ਬੇਚਾਰੇ ਜਿਨ੍ਹਾਂ ਕੋ ਨਹੀਂ ਹੈ ਨਾ ਕਿ ਮਾਲੋ ਦੌਲਤ ਕਮਾ ਸਕਣਾਂ ਜਾਂ ਨਹੀਂ ਹੈ ਨਾ ਪੈਸਾ ਕਮਾ ਸਕਦੇ ਉਹ ਵੀ ਜਾ ਕੇ ਸਕੂਨ ਆਪਣਾ ਢਿੱਡ ਭਰ ਸਕਦੇ ਆ ਫਿਰ ਵਧੀਆ ਗੱਲ ਇਹ ਹੈ ਕਿ ਉੱਥੇ ਕੋਈ ਰੋਕ ਟੋਕ ਨਹੀਂ ਹੈ ਕੋਈ ਪੁੱਛਗਿੱਛ ਨਹੀਂ ਹੈ ਕਿ ਤੁਸੀਂ ਜਦੋਂ ਜਾਂਦੇ ਹੋ ਤਾਂ ਕੋਈ ਇਹ ਨਹੀਂ ਪੁੱਛਦਾ ਹਾਂ ਭਈ ਤੂੰ ਤਾਂ ਸਿੱਖੀ ਧਰਮ ਦਾ ਹੈ ਨਹੀਂ ਦੁਗਧਰ ਆਇਆ ਸਾਡੇ ਇਹ ਗੁਰਦੁਆਰੇ ਦੇ ਵਿੱਚ ਉਹ ਕੋਈ ਰੋਗ ਟੋਕ ਨਹੀਂ ਕੋਈ ਪੁੱਛਗਛ ਨਹੀਂ ਕੋਈ ਤੁਹਾਨੂੰ ਸਵਾਲ ਨਹੀਂ ਕਰੇਗਾ ਚਾਹੇ ਤੁਸੀਂ ਹਿੰਦੂ ਧਰਮ ਦੇ ਨਾਲ ਤਲਗਤਾ ਦਾ ਚਾਹੇ ਮੁਸਲਮ ਧਰਮ ਦੇ ਨਾਲ ਚਾਹੇ ਸਾਈ ਧਰਮ ਦੇ ਨਾਲ ਹੈ ਜਿਹੜਾ ਮਰਜ਼ੀ ਜਾਏ ਗੁਰਦੁਆਰੇ ਇਬਾਦਤ ਕਰ ਸਕਦਾ ਤੇ ਫਿਰ ਆਪਣੇ ਧਰਮ ਦੇ ਮੁਤਾਬਕ ਇਬਾਦਤ ਕਰ ਸਕਦਾ ਆਪਣੇ ਸਿੱਖ ਵੀਰ ਫਿਰ ਇਹ ਨਹੀਂ ਕਿਸੇ ਨੂੰ ਕਹਿੰਦੇ ਕਿ ਤੂੰ ਭਾਈ ਮੁਸਲਮਾਨ ਹੈ ਤੇ ਤੂੰ ਗੁਰਦੁਆਰੇ ਆਣ ਕੇ ਨमाज ਨਹੀਂ ਪੜਨੀ ਨਾ ਉਹਨਾਂ ਨੇ ਕਦੀ ਕਿਸੇ ਨੂੰ ਮਨਾ ਨਹੀਂ ਕੀਤਾ ਇਹ ਮੈਨੂੰ ਸਿੱਖਾਂ ਵੀਰਾਂ ਦੀ ਗੱਲ ਬਹੁਤ ਹੀ ਵਧੀਆ ਲੱਗਦੀ ਹੈ ਕਿ ਉਹਨਾਂ ਦੇ ਦਿਲ ਬੜੇ ਖੁੱਲੇ ਹੈ ਉਹ ਹਰ ਧਰਮ ਨੂੰ ਇੱਜ਼ਤ ਰਿਸਪੈਕਟ ਦਿੰਦੇ ਆਂ ਹਰ ਧਰਮ ਦਾ ਇhtਰਾਮ ਕਰਦੇ ਆਂ ਫਿਰ ਜਿਹੜਾ ਇਹ ਕੰਮ ਨੇ ਕਿ ਗਰੀਬਾਂ ਨੂੰ ਖਾਣਾ ਕਰਾਉਣਾ ਕਿਸੇ ਭੁੱਖੇ ਨੂੰ ਖਾਣਾ ਕਲਾਉਣਾ ਇਹਦੇ ਨਾਲ ਦੀ ਛਾ ਹੀ ਕੋਈ ਨਹੀਂ ਸਭ ਨਾਲ ਬਿਹਤਰੀਨ ਜਿਹੜਾ ਸਦਕਾ ਨਾ ਉਹ ਕਿਸੇ ਗਰੀਬ ਨੂੰ ਖਾਣਾ ਕਰਾਉਣਾ ਕਿਸੇ ਭੁੱਖੇ ਨੂੰ ਜਿਹਨੂੰ ਕਿ ਭੁੱਖ ਲੱਗੀ ਹੈ ਬਹੁਤ ਜ਼ਿਆਦਾ ਉਹਨੂੰ ਖਾਣਾ ਕਰਾਉਣਾ ਬਿਹਤਰੀਨ ਸਦਕਾ ਹੈ ਤੇ ਅੱਲਾਹ ਦੀ ਰਾਹ ਦੇ ਵਿੱਚ ਜਿਹੜਾ ਅਗਰ ਤੁਸੀਂ ਇੱਕ ਗੁਣਾ ਖਰਚ ਕਰਦੇ ਹੋ ਤਾਂ ਰੱਬ ਸੋਣਾ ਤੁਹਾਨੂੰ ਕਈ ਗੁਣਾ ਉਸ ਤੋਂ ਜ਼ਿਆਦਾ ਫਿਰ ਅਤਾ ਕਰਦਾ ਇਹ ਹੀ ਸ਼ਾਇਦ ਆਪਣੇ ਸਿੱਖ ਵੀਰਾਂ ਦੀ ਤਰੱਕੀ ਦਾ ਵੀ ਰਾਜ਼ ਹੈ ਕਿਉਂ ਰੱਬ ਸੋਣੇ ਦੀ ਰਾਹ ਦੇ ਵਿੱਚ ਬਹੁਤ ਜ਼ਿਆਦਾ ਖਰਚ ਕਰਦੇ ਆ ਮੈਨੂੰ ਤੇ ਇਹ ਵੀ ਪਤਾ ਲੱਗਾ ਹੈ ਕਿ ਜਿਹੜੇ ਆਪਣੇ ਸਿੱਖ ਵੀਰ ਹੈ ਉਹ ਆਪਣੀ ਜਿਹੜੀ ਕਮਾਈ ਹੈ ਨਾ ਹੱਕ ਹਾਲ ਦੀ ਕਮਾਈ ਉਹਦੇ ਵਿੱਚੋਂ 10% ਰੱਬ ਦੀ ਰਾਜ ਦੇ ਦਿੰਦੇ ਆ ਕਿ ਰੱਬ ਦੀ ਰਾਹ ਦੇ ਵਿੱਚੋਂ ਖਰਚ ਕਰ ਦਿੰਦੇ ਆ ਇਹ ਹੀ ਵਜ੍ਹਾ ਹੈ ਕਿ ਦੇਖ ਲਓ ਕਿ ਗੁਰਦੁਆਰਿਆਂ ਦੇ ਵਿੱਚ ਹਰ ਰੋਜ਼ ਕਿੱਡੀ ਵੱਡੀ ਤਦਾਦ ਦੇ ਵਿੱਚ ਲੰਗਰ ਪਕਦੇ ਆ ਤੇ ਲੰਗਰ ਚੱਕਦੇ ਆ ਲੋਕ ਜਿਹੜੇ ਲੋਕ ਉੱਥੇ ਲੰਗਰ ਚੱਕਦੇ ਆ ਜਿਸ ਗਰੀਬ ਦਾ ਢਿੱਡ ਭਰਿਆ ਜਾਣਾ ਉਹਨੇ ਦੱਸੋ ਕਿ ਕਿੰਨੀਆਂ ਕਿ ਦੁਆਵਾਂ ਦੇਣੀਆਂ ਦੇਣੀਆਂ ਕਿ ਨਹੀਂ ਦੇਣੀਆਂ ਉਹਨੇ ਬੇਪਨਾਹ ਦੁਆਵਾਂ ਦੇਣੀਆਂ ਕਿ ਰੱਬ ਇਹਨਾਂ ਦਾ ਇਹ ਲੰਗਰ ਖਾਨਾ ਇੰਜ ਚਲਾਉਂਦਾ ਰਹੇ ਇੰਚ ਹੋਰ ਬਰਕਤ ਪਵੇ ਇਸ ਕਰਕੇ ਵੀਰੋ ਹਮੇਸ਼ਾ ਕੋਸ਼ਿਸ਼ ਕਰੋ ਕਿਸੇ ਗਰੀਬ ਨੂੰ ਮੁਸਤਕਿੰਦੀ ਮਦਦ ਕਰਨ ਨੂੰ ਅਗਰ ਤੂੰ ਇੱਕ ਗਰੀਬ ਦਾ ਘਰ ਭਰोगे ਢਿੱਡ ਭਰੋਗੇ ਨਾ ਕਿਸੇ ਗਰੀਬ ਦੀ ਮਦਦ ਕਰੋਗੇ ਤੇ ਯਕੀਨ ਕਰੋ ਤੁਹਾਨੂੰ ਦਿਲੋਂ ਦੁਆਵਾਂ ਦੇਵੇਗਾ ਤੇ ਜਿਹੜੀ ਦੁਆ ਦਿਲੋਂ ਨਿਕਲਦੀ ਹੈ ਉਹ ਕਬੂਲ ਹੁੰਦੀ ਹੈ ਉਹਦਾ ਹੀ ਤੁਹਾਨੂੰ ਫਾਇਦਾ ਹੁੰਦਾ ਸਿੱਖੀ ਧਰਮ ਵਾਲੇ ਬਹੁਤ ਹੀ ਵਧੀਆ ਲੋਗ ਨੇ ਬਹੁਤ ਇੱਜ਼ਤ ਇhtram ਦਿੰਦੇ ਹਰ ਦੂਸਰੇ ਧਰਮ ਨੂੰ ਫਿਰ ਇਹਨਾਂ ਦੇਖ ਹੋਰ ਗੱਲ ਹੈ ਕਿ ਇਹ ਮਾਵਾਂ ਭੈਣਾਂ ਦੀ ਇੱਜ਼ਤ ਰਖਵਾਲੇ ਆ ਮਾਵਾ ਭੈਣ ਮੈਲੀ ਨਜ਼ਰ ਨਾ ਨਹੀਂ ਦੇਖਦੇ ਜਿੱਥੇ ਵੀ ਕੋਈ ਦੇਖ ਲੋ ਕਿ ਸਿੱਖ ਕਿਸੇ ਨੂੰ ਆਪਣੇ ਸਿੱਖ ਵੀਰ ਨੂੰ ਕੋਈ ਦੇਖ ਲੇਗੀ ਨਾ ਤੀ ਭੈਣ ਤੋ ਕਹੇਗੀ ਮੈਂ ਹੁਣ ਆਪਣੇ ਆਪ ਨੂੰ ਮਹਫੂਜ਼ ਸਮਝਦੀ ਪਈ ਹਾਂ ਕਿ ਇਹ ਮਾਵਾ ਭੈਣਾਂ ਦੀ ਇੱਜ਼ਤਾਂ ਦੇ ਰਖਵਾਲੇ ਐ ਬਾਕੀ ਸਿੱਖਾਂ ਵੀਰਾਂ ਦੀ ਐ ਇਹਨੇ ਚੰਗੀਆਂ ਹੱਤਾਂ ਇਹਨਾਂ ਦਾ ਕਰਕੇ ਹੀ ਅੱਜ ਉਹ ਦੁਨੀਆ ਦੇ ਵਿੱਚ ਇੱਕ ਨਾਂ ਕਮਾਉਂਦੇ ਆ ਕਿਸੇ ਵੀ ਤੁਸੀਂ ਵਿਦੇਸ਼ ਚ ਚੱਲ ਜਾਓ ਕਿਸੇ ਵੀ ਇਹ ਦੂਸਰੇ ਮੁਲਕ ਚ ਚੱਲ ਜਾਓ ਉੱਥੇ ਸਿੱਖਾਂ ਨੂੰ ਇੱਕ ਇੱਜ਼ਤ ਦੀ ਨਿਗਾਹ ਨਹੀਂ ਦੇਖਿਆ ਜਾਏਗਾ ਉਹ ਕਿ ਉਹਨਾਂ ਦੇ ਜਿਹੜੇ ਅਗਰ ਇੱਜ਼ਤ ਇਹ ਨਹੀਂ ਮਿਲੀ ਹੈ ਕਦੇ ਤੋਂ ਉਹਨਾਂ ਦੇ ਕੰਮਾਂ ਦੀ ਵਜ੍ਹਾ ਨਾਲ ਉਹਨਾਂ ਨੇ ਆਪਣੇ ਆਪ ਨੂੰ ਸਾਬਤ ਕਰਕੇ ਦਿਖਾਇਆ ਕਿ ਸਾਡੇ ਧਰਮ ਦੇ ਵਿੱਚ ਹਰ ਧਰਮ ਨੂੰ ਇੱਜ਼ਤ ਦਿੱਤੀ ਜਾਂਦੀ ਹੈ ਫਿਰ ਮਾਵਾਂ ਪਿਓਾਂ ਦੀ ਇੱਜ਼ਤ ਕੀਤੀ ਜਾਂਦੀ ਹੈ ਫਿਰ ਗਰੀਬਾਂ ਦਾ ਦੇਖੋ ਕਿੰਨਾ ਖਿਆਲ ਰੱਖਿਆ ਜਾਂਦਾ ਹੈ ਆਪਣੇ ਸਿੱਖ ਵੀਰ ਇਵਨ ਕੇ ਬੁਬਾਰ ਦੇ ਮੁਲਖ ਵੀ ਅਗਰ ਕੋਈ ਆਫਤ ਆ ਜਾਂਦੀ ਹੈ ਨਾ ਕੋਈ ਕੁਦਰਤੀ ਆਫਤ ਆ ਜਾਂਦੀ ਹੈ ਜਿਸ ਤਰ੍ਹਾਂ ਕੋਈ ਸਲਾਬ ਆ ਗਿਆ ਕੋਈ ਅੱਗ ਲੱਗ ਗਈ ਕੋਈ ਮਸਲਾ ਮਸਾਇਲ ਬਣ ਗਿਆ ਤੇ ਆਪਣੇ ਸਿੱਖ ਵੀਰ ਬਾਹਰ ਦੇ ਮੁਲਕ ਵੀ ਜਿਹੜੀ ਏਡਾ ਦੇਣਾ ਸ਼ੁਰੂ ਕਰ ਦਿੰਦੇ ਲੰਗਰ ਲਾ ਦਿੰਦੇ ਆ ਗਰੀਬਾਂ ਦੇ ਜਿਹੜੇ ਉੱਥੋਂ ਦੇ ਬੇ ਘਰ ਲੋਕ ਹੋਏ ਹੁੰਦੇ ਆ ਉਹਨਾਂ ਨੂੰ ਖਾਣਾ ਖੋਣਾ ਸ਼ੁਰੂ ਕਰ ਦਿੰਦੇ ਆ ਉਹਨਾਂ ਵਾਸਤੇ ਰਿਹਾਇਸ਼ ਦਾ ਬੰਦੋਬਸ ਕਰਨਾ ਪੈਂਦੇ ਆ ਇਸੇ ਕੰਮਾਂ ਨੂੰ ਦੇਖ ਕੇ ਤੇ ਲੋਕ ਫਿਰ ਸਿੱਖਾਂ ਦੀ ਇੰਨੀ ਇੱਜ਼ਤ ਕਰਦੇ ਇਤਰਾਮ ਕਰਦੇ ਆ ਬਾਕੀ ਵੀਰੋ ਬਹੁਤ ਹੀ ਵਧੀਆ ਸੀ ਅੱਜ ਦਾ ਅਫਗਾਨਿਸਤਾਨ ਸੇ ਕੀ ਮਸਕੀਨਾਂ ਦਾ ਇੰਟਰਵਿਊ ਤੇ ਉਹਨਾਂ ਦੀ ਕਥਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਕਯੋਟੇ ਦਾ ਖਿਆਲ ਰੱਬ ਰੱਖਾ